ਨੇ ਸਾਨੂੰ ਅ, ਸਾਡੀ ਬੇੜੀ ਜਿਹੜੀ ਹੈ ਉਹ ਪਾਰ ਲੰਘਾਈ ਹੈ ਤੇ ਆ, ਆਣਾ ਜਾਣਾ ਬੜਾ ਮੁਸ਼ਕਿਲ ਹੈ ਦੋਸਤੋ ਇਹਨਾਂ ਹਾਲਾਤਾਂ 'ਚ, ਪਰ ਧੰਨ ਛਾਤੀ ਹੈ, ਜਿਗਰਾ ਇਹਨਾਂ ਲੋਕਾਂ ਦਾ ਜਿਹੜਾ ਨੇ ਇਹਨਾਂ ਹਾਲਾਤਾਂ ਦਾ ਵੀ ਬੜੀ ਮੁਸ਼ਕਿਲ ਨਾਲ ਸਾਹਮਣਾ ਕੀਤਾ ਹੈ। ਤੇ ਆਹ ਦੇਖੋ ਦੋਸਤੋ, ਪੱਚੀ ਦਿਨ ਪਹਿਲਾਂ ਅਸੀਂ ਜਦੋਂ ਇੱਥੇ ਆਏ ਸੀਗੇ ਤਾਂ ਇਹ ਕਮਰਾ ਸੁਰੱਖਿਅਤ ਹੈਗਾ ਸੀਗਾ ਤੇ ਪਸ਼ੂਆਂ ਵਾਲਾ ਸ਼- ਕਮਰਾ ਸੀਗਾ ਇਹ, ਤੇ ਇਹ ਅੱਜ ਢਹਿ ਢੇਰੀ ਹੋ ਗਿਆ। ਛੱਤ ਇਹਦੀ ਡਿੱਗ ਪਈ ਹੈ, ਦੀਵਾਰਾਂ ਡਿੱਗ ਪਈਆਂ ਨੇ ਤੇ ਮੰਜ਼ਰ ਤੁਸੀਂ ਦੇਖ ਸਕਦੇ ਹੈਗੇ ਹੋ। ਕੋਈ ਅ, ਰਾਜੀ ਜਿਹੜਾ ਮਕਾਨ ਡਿੱਗਿਆ ਹੈਗਾ ਉਹ ਖਾਲੀ ਹੈਗਾ ਸੀ ਜਦੋਂ ਡਿੱਗਿਆ ਸੀ ਉਦੋਂ?
ਇਹ ਜੀ ਮੱਝਾਂ ਪਾਇਆ ਸੀ।
ਮੱਝਾਂ ਵਾਲਾ ਸੀਗਾ, ਪਸ਼ੂਆਂ ਦਾ ਸੀਗਾ।
ਹਾਂਜੀ ਹਾਂਜੀ।
ਨਹੀਂ, ਜਦੋਂ ਡਿੱਗਿਆ ਸੀਗਾ। ਅੱਛਾ, ਇੱਕ ਹੋਰ ਡਿੱਗਿਆ ਪਿਆ ਗਿਆ।
ਇਹ ਬਾਅਦ 'ਚ ਡਿੱਗਿਆ ਸੀ ਬਾਅਦ ਚ, ਹੁਣ ਕੱਲ ਡਿੱਗਿਆ ਸੀ।
ਅੱਛਾ ਇਹ ਬ-
ਕਿ ਪਾਣੀ ਹਟਣ ਕਾਰਨ ਨਾ
ਹਟਣ ਕਰਨ ਡਿੱਗਦਾ।
ਹਾਂਜੀ
ਉਹ ਹੁਣ ਹਵਾ ਇਸ ਸਾਈਡ ਹੈਗਾ ਹੈ, ਜਿਸ ਕਾਰਨ ਇਹ ਤਰੇੜਾਂ
ਹਾਂਜੀ।
ਤੇ ਹੋਰ ਵੀ ਡਿੱਗਣਗੇ ਜੇ ਜੇ ਧੁੱਪ ਪਈ ਗਿਆ।
ਪਈਆਂ ਤੇ ਨਾਲ ਡਿੱਗ
ਜਿਵੇਂ ਜਿਵੇਂ ਧੁੱਪ ਪਏਗੀ ਹੋਰ ਤਰੇੜਾਂ ਆਉਣਗੀਆਂ।
ਇਹ ਹਟਣਗੇ, ਡਿੱਗਣਗੇ, ਆਉਣ ਦੇ ਚਾਂਸ ਹੈਗੇ ਨਹੀਂ।
ਅੰਦਰ ਦੇਖੋ ਸਾਥ ਰੇੜ ਆਈ ਵੀ ਇੱਧਰ।
ਆਹ ਦੇਖੋ ਅੱਗੇ।
ਇੱਕ ਮਿੰਟ, ਮੈਂ ਇਹ ਕਮਰਾ ਦਿਖਾਦਾ ਪਹਿਲੇ। ਆਹ ਦੇਖੋ ਪਿੱਛੇ ਇੱਕ ਕਮਰਾ, ਇਹ ਰਾਤੀ ਡਿੱਗਿਆ ਜੀ, ਤੇ ਰਾਤੀ ਇਹ ਇੱਕ ਹੋਰ ਪਸ਼ੂਆਂ ਵਾਸਤੇ ਜਿਹੜਾ ਬਣਾਇਆ ਗਿਆ ਸੀਗਾ ਕਮਰਾ, ਉਹ ਡਿੱਗ ਪਿਆ ਹੈਗਾ।
ਹਾਂਜੀ, ਰਾਤੀ ਡਿੱਗੇ।
ਤੇ ਇਸ ਤੋਂ ਬਾਅਦ ਅਸੀਂ ਅਗਲੇ, ਹਾਂਜੀ, ਇਹ ਰਿਹਾਇਸ਼ੀ ਘਰ ਹੈਗਾ, ਉਧਰ ਪਸ਼ੂਆਂ ਵਾਲਾ ਇਹਨਾਂ ਦਾ ਮਕਾਨ ਹੈ।
ਇੱਧਰ ਹੀ ਬਸ
ਅ, ਤੇ ਇਹ ਦੋਸਤੋ ਦੇਖੋ ਦੀਵਾਰਾਂ, ਹਾਂਜੀ, ਅੱਛਾ ਇੱਧਰ ਵੀ ਡਿੱਗ ਪਿਆ ਪਸ਼ੂਆਂ ਵਾਲੇ।
ਆਪਸ ਹੋ ਆਪਸ ਹੋ ਰਿਹਾ।
ਮਤਲਬ ਬਾਹਰੀ ਏਰੀਏ 'ਚ ਜਿੰਨੇ ਮਕਾਨ ਹੈਗੇ ਸੀਗੇ, ਇੱਕੋ ਘਰ ਦੇ ਤਿੰਨ ਮਕਾਨ, ਤਿੰਨ ਕਮਰੇ ਉਹ ਡਿੱਗ ਗਏ ਨੇ। ਤੇ ਜਿਨ੍ਹਾਂ 'ਚ ਇਹ ਰਹਿੰਦੇ ਪਏ ਨੇ, ਇਹਦੀਆਂ ਦੀਵਾਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਸਾਰੀਆਂ ਦੀਵਾਰਾਂ 'ਚ ਚੀਰ ਆ ਚੁੱਕੇ ਨੇ, ਪਾਟ ਚੁੱਕੀਆਂ ਹੈਗੀਆਂ। ਇਹ ਚੀਰ ਬਾਹਰੀ ਸਾਈਡ ਹੈ, ਜਗ੍ਹਾ ਬਹਿ ਗਈ ਥੱਲੇ, ਨੀਵਾਂ ਬਹਿ ਗਈਆਂ ਨੇ। ਹਾਂ ਨਾ, ਆਹ ਦੇਖੋ ਦੋਸਤੋ, ਇਹਨਾਂ ਨੇ ਸਪੋਰਟਾਂ ਲਗਾ ਕੇ, ਜੈਕ ਲਗਾ ਕੇ, ਸਪੋਰਟ ਕ੍ਰਿਬ ਜਿਨ੍ਹਾਂ ਨੂੰ ਕਹਿੰਦੇ ਨੇ, ਕ੍ਰਿਬ ਲਗਾ ਕੇ ਤੇ ਇਸ ਲੈਂਟਰ ਨੂੰ ਰੋਕਿਆ ਹੈ। ਉਹਦਾ ਕਾਰਨ ਇਹ ਹੈਗਾ ਕਿ ਆਹ ਦੀਵਾਰਾਂ, ਇਹ ਦੀਵਾਰ ਬੈਠ ਚੁੱਕੀ ਹੈ ਸਾਰੀ, ਸਾਰੀ ਦੀਵਾਰ 'ਚ ਚੀਰ ਆ ਚੁੱਕਿਆ ਹੈਗਾ। ਹਾਲਾਂਕਿ ਇਹ ਅੰਦਰ ਦਾ ਏਰੀਆ ਪੈਂਦਾ ਹੈਗਾ, ਬਾਵਜੂਦ ਇਹਦੇ ਇਹ ਸਾਰੀ ਦੀਵਾਰ ਬੈਠ ਗਈ ਤੇ ਲੈਂਟਰ ਜਿਹੜਾ ਹੈ ਉਹ ਉਹਨੂੰ ਸਪੋਰਟ ਲਗਾਈ ਹੈ। ਰਸੋਈ ਦੀ ਦੀਵਾਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਸਾਰੀਆਂ ਦੀਵਾਰਾਂ ਅਨਸੇਫ ਹੋ ਚੁੱਕੀਆਂ ਨੇ। ਤੇ ਇਹ ਦੇਖੋ ਦੋਸਤੋ, ਪੂਰੀ ਦੀਵਾਰ ਥੱਲੇ ਬੈਠ ਗਈ ਔਰ ਫਰਸ਼ ਤੁਹਾਨੂੰ ਸ਼ਾਇਦ ਜੇ ਅਗਰ ਕੈਮਰੇ 'ਚੋਂ ਨਜ਼ਰ ਆ ਰਿਹਾ ਹੋਵੇਗਾ ਤਾਂ ਇਹ ਫਰਸ਼ ਵੀ ਬੈਠ ਚੁੱਕਿਆ ਹੈਗਾ। ਨੀਵਾਂ 'ਚ ਪਾਣੀ ਭਰਨ ਕਾਰਨ ਸਾਰਾ ਘਰ ਅਨਸੇਫ ਹੋ ਚੁੱਕਿਆ ਹੈਗਾ, ਇੰਨਾ ਜਿੰਨਾ ਵੀ ਵੱਡਾ ਘਰ ਸੀਗਾ।
ਉਹ ਸਾਰਾ ਫਰਸ਼ ਦੇ
ਇਹ ਦੀਵਾਰ,
ਹਾਂ, ਪਰ
ਹਾਂਜੀ, ਆਹ ਫਰਸ਼ ਥੱਲੇ ਬਹਿ ਗਿਆ ਤੇ ਜਿਹੜਾ ਮੋਟਰਸਾਈਕਲ ਖ ਜਿਹੜਾ ਖੜਾ ਸੀਗਾ ਉਹੀ ਉਹ ਜ਼ਮੀਨ 'ਚ ਬਹਿ ਗਿਆ, ਘੱਟੋ ਘੱਟ ਵੀ ਦੋ ਤੋਂ ਢਾਈ ਇੰਚ ਤੱਕ।
ਸਾਰਾ ਫਰਸ਼ ਲੈ ਗਏ। ਬਸ ਇਹਦੀ ਮਿਹਨਤ ਕਰੀ ਦਾ।
ਇਹੀ ਕਾਰੋਬਾਰ ਕੀ ਹੈ ਸਰ ਤੁਹਾਡਾ?
ਹਾਂਜੀ, ਇਹੋ ਹੀ ਹੈ ਜੀ ਮਿਹਨਤ।
ਕੋਈ ਪੈਲੀ ਤੁਹਾਡੇ ਕੋਲ?
ਪਹਿਲੀ ਹੈਗੀ ਸੱਤ ਕਨਾਲਾਂ ਜੀ ਬਸ।
ਸੱਤ ਕਨਾਲ ਹੈਗੀ
ਸਾਰੀ ਡੁੱਬ ਗਈ।
ਹਾਂਜੀ, ਤਿੰਨ ਤਿੰਨਾਂ ਭਰਾਵਾਂ ਨੂੰ।
ਤਿੰਨਾਂ ਭਰਾਵਾਂ ਕੋਲ।
ਤਿੰਨਾਂ ਕੋਲ ਸੱਤ ਸੱਤ ਕਨਾਲ।
ਕੀ ਤਿੰਨਾਂ ਤੁਹਾਡਾ ਰਾਜ ਸਿੰਘ ਜੀ, ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ।
ਉਹ ਸਤਪਾਲ ਸਿੰਘ ਜੀ।
ਸਤਪਾਲ ਸਿੰਘ ਜੀ ਸਭ ਤੋਂ ਵੱਡੇ ਨੇ,
ਹਾਂਜੀ ਹਾਂਜੀ, ਉਹ
ਹਾਂਜੀ ਹਾਂਜੀ,
ਹੈ ਨਾ?
ਵੱਡੇ।
ਉਹ ਹਾਂਜੀ ਹਾਂਜੀ।
ਫਿਰ ਰਾਜ ਸਿੰਘ ਜੀ ਅਤੇ ਫਿਰ ਤੁਸੀਂ ਪਰਮਜੀਤ ਜੀ। ਅਤੇ ਕੀ ਨੁਕਸਾਨ ਕੀ ਹੋਇਆ ਸਰ? ਮੈਂ ਵੈਸੇ ਤਾਂ ਆਪਦੇ ਵੱਲੋਂ ਤਾਂ ਜੋ ਚੀਜ਼ ਦੇਖੀ ਦਿਖਾਈ ਹੈ।
ਹਾਂਜੀ, ਆ ਮਕਾਨ ਦੇਖੋ, ਆ ਇਨਫੈਕਚਰ ਪੂਰਾ ਹੋ ਚੁੱਕਾ ਜੀ, ਪੋਰਸ਼ਨ ਹੀ ਖਤਮ ਹੋ ਗਿਆ।
ਹਾਂਜੀ ਹਾਂਜੀ,
ਨਾ ਤਾਂ ਇਹਦੇ ਅੰਦਰ ਵੜ ਸਕਣੇ ਤੇ ਨਾ ਕੋਈ ਇਹਦੇ ਤੇ ਕੋਈ ਕਰ ਸਕਣੇ।
ਖਤਰਾ ਹੈ।
ਖਤਰਾ ਹੈ।
ਇਹਦਾ ਤਾਂ ਖਤਰਾ ਫੁੱਲ ਹੈਗਾ। ਇਹ ਕਰੈਬ ਕਰੂਬ ਲਾ ਕੇ ਰੋਕੀ ਖੜੇ ਹੈ ਉਹਨਾਂ ਚਿਰ, ਤੇ ਬਾਕੀ ਉਹ ਮਕਾਨ ਤੁਸੀਂ ਦੇਖੋ, ਉਹ ਤਾਂ ਲੋੜ ਚ ਆਏ ਸੀਗੇ ਤੇ ਉਹ ਤਾਂ ਰੋੜੀ ਗਏ ਨੇ।
ਹਾਂਜੀ, ਬਾਹਰਲੇ ਮਕਾਨ ਤਾਂ ਤਿੰਨ
ਹਾਂ, ਸਾਰੇ ਖਤਮ ਨੇ।
ਖਤਮ।
ਕਮਰੇ ਰੁੜ ਚੁੱਕੇ ਨੇ।
ਹਾਂ, ਤੇ ਇੱਕ ਆ।
ਜਿਹੜੇ ਮਕਾਨ 'ਚ ਤੁਸੀਂ ਰਹਿੰਦੇ ਹੈਗੇ ਹੋ, ਹੈ ਨਾ, ਉਹ ਵੀ ਬਿਲਕੁਲ ਅਨਸੇਫ ਹੋ ਚੁੱਕਿਆ ਹੈਗਾ।
ਹਾਂਜੀ, ਹਾਂ
ਦੀਵਾਰਾਂ ਮੂੰਹੋਂ ਆਪਣੇ ਆਪ ਬੋਲਦੀਆਂ ਨੇ ਅਤੇ ਦੀਵਾਰਾਂ ਦੇ ਵਿੱਚੋਂ ਜਿਹੜੀ ਹੈ ਉਹ ਤੁਸੀਂ ਆਪ ਦੇਖ ਸਕਦੇ ਹੋ ਕਿ ਜਿਹੜੀ ਚੀਰ ਪਿਆ ਉਹ ਆਰ ਪਾਰ ਹੋ ਚੁੱਕਿਆ ਹੈਗਾ ਅਤੇ ਚੀਰ ਦੇ ਵਿੱਚੋਂ ਰੋਸ਼ਨੀ ਸਾਫ਼ ਨਜ਼ਰ ਆ ਰਹੀ ਹੈ ਦੋਸਤੋ।
ਸਰ, ਇਹ ਜਦੋਂ ਨਾ ਤੇਈ 'ਚ ਪਾਣੀ ਆਇਆ ਸੀ, ਆ ਐਵੇਂ ਕਮਰੇ ਹੋ ਗਏ ਸੀ।
ਹਾਂਜੀ, ਅੱਛਾ ਜੀ,
ਹਾਂ
ਇਹ ਕਮਰੇ ਫਿਰ ਮੈਂ ਆਪ ਤਿਆਰ ਕੀਤੇ, ਰਿਸ਼ਤੇਦਾਰਾਂ ਕੋਲ ਪੈਸੇ ਲੈ ਲੂ ਕੇ ਆਧਾਰ ਕਰਨਾ।
ਤੇ
ਹਾਂ।
ਉਹ ਅਜੇ ਨਹੀਂ ਕਰਜ਼ਾ ਲੱਥਾ।
ਅੱਛਾ ਜੀ,
ਇਹ ਤਿਆਰ ਕੀਤੇ, ਅੱਗੋਂ ਹੁਣ ਅਗਲੇ ਬਹਿ ਗਏ।
ਓਹੋ, ਮਤਲਬ ਤੇਈ 'ਚ ਜਦੋਂ ਹੜ੍ਹ ਆਇਆ ਸੀਗਾ ਉਦੋਂ ਵੀ ਮਕਾਨ ਬਹਿ ਗਿਆ
ਆ ਬਹਿ ਗਏ ਸਾਰੇ ਕਮਰੇ। ਹਾਂਜੀ ਹਾਂਜੀ
ਆ ਮਕਾਨ ਬੈਠਾ ਸੀ,
ਸੀਗਾ,
ਤੇ ਉਦੋਂ ਆ ਪੁਲਿਸ ਦੇ ਮੂੰਹ ਆਏ ਸੀ।
ਇਨਫੈਕਚਰ ਹੋਇਆ ਸੀ।
ਤੇ ਉਦੋਂ ਕੋਈ ਮਦਦ,
ਕੁਛ ਕੁਛ ਨਹੀਂ ਮਿਲਿਆ।
ਨਹੀਂ ਨਹੀਂ, ਸਰਕਾਰ ਨੇ ਕੁਛ ਨਹੀਂ ਦਿੱਤੀ।
ਕੋਈ ਮਕਾਨਾਂ ਦੇ ਪੈਸੇ?
ਨਾ, ਨਹੀਂ,
ਪੈਂ ਪੈਂਹਠ ਸੌ ਰੁਪਈਆ ਦਿੱਤਾ ਸਾਰਾ।
ਸਿਰਫ ਪੈਂਹਠ ਸੌ ਰੁਪਈਆ ਦਿੱਤਾ
ਸਿਰਫ ਪੈਂਹਠ ਸੌ
ਪੈਂਹਠ ਸੌ ਰੁਪਈਆ ਜੀ।
ਹੈਗਾ,
ਹਾਂਜੀ ਹਾਂਜੀ।
ਸਾਡੇ ਤਾਂ ਆਏ ਹੀ ਨਹੀਂ।
ਪੈਂਹਠ ਸੌ ਰੁਪਈਆ ਮਕਾਨ ਦਾ,
ਸਾਨੂੰ ਪੈਂਤੀ ਸੌ ਰੁਪਏ ਦਿੱਤਾ ਨੇ, ਉਹ ਆਏ ਹੀ ਨਹੀਂ।
ਪੈਂਤੀ ਸੌ ਰੁਪਈਆ।
ਹਾਂ, ਪੈਂਤੀ ਸੌ ਸਿਰਫ ਦਿੱਤਾ ਨੇ, ਉਹ ਵੀ ਖਾਤੇ 'ਚ ਹੀ ਨਹੀਂ ਆਇਆ।
ਦੋਸਤੋ ਦੇਖੋ, ਸਰਕਾਰਾਂ ਕਹਿੰਦੀਆਂ ਨੇ, ਦਾਅਵੇ ਕਰਦੀਆਂ ਨੇ ਮੁਆਵਜ਼ੇ ਦੇ, ਪੈਂਤੀ ਸੌ 'ਚ ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਕੋਲੋਂ, ਯਾਰ ਕਿਹੜਾ ਘਰ ਬਣਦਾ ਹੈਗਾ, ਕਿਹੜਾ ਕਮਰਾ ਪੈ ਜਾਂਦਾ ਹੈਗਾ ਪੈਂਤੀ ਸੌ ਰੁਪਈਆਂ 'ਚ?
ਹਾਂ, ਇਹ ਬੇਇੱਜ਼ਤੀ ਉਹ ਅਸੀਂ ਲਿਆ ਹੀ ਨਹੀਂ ਸੀ ਵੈਸੇ ਹੀ। ਸਾਡੇ ਉਹ ਖਾਤੇ ਹੀ ਆ ਨਹੀਂ ਆਏ ਤੇ ਉਹ ਆਂਦੇ ਆਣਗੇ, ਆਧਾਰ ਕਾਰਡ ਦਿਓ, ਉਹ ਦਿਓ।
ਲਿਆ ਹੀ ਨਹੀਂ।
ਅਸੀਂ ਛੱਡਿਆ ਭਰਾਵਾ, ਤੇ ਪੈਂਤੀ ਸੌ ਹੀ ਰੱਖੋ ਤੁਸੀਂ ਆਦੇ। ਅਸੀਂ ਪੈਂਤੀ ਸੌ ਨੂੰ ਕੀ ਕਰਾਂਗੇ?
ਅੱਛਾ, ਮਨਜ਼ੂਰ ਪੈਂਤੀ ਸੌ ਹੋਇਆ ਸੀਗਾ।
ਹਾਂ, ਪੈਂਤੀ ਸੌ ਦੇ ਤੁਹਾਡੇ ਉਹ ਕਮਰਾ ਡਿੱਗੇ ਨੇ, ਫਿਰ ਹੁਣ ਦੁਬਾਰਾ ਬਣਾਇਆ, ਹੁਣ ਫਿਰ ਡਿੱਗ ਗਏ।
ਹਾਂਜੀ, ਅੱਛਾ, ਤੇ ਉਹ ਵਾਪਸ ਕਰਤੇ, ਤੁਸੀਂ ਲੈ ਨਹੀਂ ਗਏ।
ਹਾਂ, ਇਸ ਤਰ੍ਹਾਂ ਹੀ। ਉਹ ਅਸੀਂ ਲਏ ਹੀ ਨਹੀਂ, ਸਾਡੇ ਖਾਤੇ 'ਚ ਆਏ ਹੀ ਨਹੀਂ ਜੀ। ਉਹ ਕਹਿੰਦੇ ਆਧਾਰ ਕਾਰਡ ਦਿਓ, ਫਲਾਣੇ ਥਾਂ, ਐਸ ਡੀ ਐਮ ਦੇ ਦਿਓ, ਫਲਾਣੇ ਥਾਂ ਤੇ ਦਿਓ,
ਸਾਈਨ ਕਰਾ ਕੇ ਲਿਆਓ, ਸੌ ਪਕਾਈ ਲਵਾਏ।
ਅੱਛਾ ਜੀ,
ਸਰਪੰਚਾਂ ਦੇ ਕਰਾਓ, ਉਹ ਕਰਾਓ, ਤੇ ਅਸੀਂ ਬੈਠੇ ਹਾਂ।
ਵੀ ਕਿੰਨੀ, ਦੇਖੋ ਦੋਸਤੋ, ਕਿੰਨ ਕਿਵੇਂ ਹੋ ਸਕਦਾ ਹੈਗਾ, ਮਤਲਬ ਪੈਂਤੀ ਸੌ 'ਚ ਕੋਈ ਮਕਾਨ ਬਣਦਾ ਹੈਗਾ?
ਇੱਕ ਇੱਕ ਦੀਵਾਰ ਦਾ ਛੋਟਾ ਜਿਹਾ ਹਿੱਸਾ ਨਹੀਂ ਬਣਦਾ ਪੈਂਤੀ ਸੌ ਰੁਪਈਆਂ 'ਚ।
ਇਹ ਤਾਂ ਦੁਬਾਰਾ ਨੀਆਂ ਨਹੀਂ ਨਿਕਲਦੀਆਂ ਜੀ।